ਫਗਵਾੜਾ ਇਲਾਕੇ ਵਿੱਚ ਚੋਰ ਇਸ ਕਦਰ ਸਰਗਰਮ ਹੋ ਚੁੱਕੇ ਨੇ ਕਿ ਉਹ ਬੇਖੌਫ ਹੋ ਕੇ ਰੋਜ਼ਾਨਾ ਹੀ ਕਿਤੇ ਨਾ ਕਿਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਹੀ ਚੋਰੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਹਦੀਆਬਾਦ ਫਗਵਾੜਾ ਵਿਖੇ, ਜਿੱਥੇ ਕਿ ਚੋਰ ਦੁੱਗਲਾਂ ਜਠੇਰਿਆਂ ਦੇ ਅਸਥਾਨ ਤੇ ਚੱਲ ਰਹੇ ਸਾਲਾਨਾ ਮੇਲੇ ਦੌਰਾਨ ਇੱਕ ਐਕਟਿਵਾ ਹੀ ਚੋਰੀ ਕਰਕੇ ਫਰਾਰ ਹੋ ਗਏ। ਹਾਲਾਂਕਿ ਚੋਰੀ ਦੀ ਇਹ ਪੂਰੀ ਵਾਰਦਾਤ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ, ਜਿਸ ਵਿੱਚ ਸਾਫ਼-ਸਾਫ਼ ਦਿਖ ਸਕਦਾ ਹੈ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਆਉਂਦਾ ਹੈ ਤੇ ਐਕਟਿਵਾ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਆ ਦੇਖ ਲਓ ਪਹਿਲਾਂ ਮੌਕੇ ਦੀਆਂ ਤਸਵੀਰਾਂ। ਇਸ ਸੰਬੰਧੀ ਪੀੜਤ ਵਿਅਕਤੀ ਨੇ ਦੱਸਿਆ ਕਿ ਦੁੱਗਲਾਂ ਜਠੇਰਿਆਂ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਸੀ ਤੇ ਇਸ ਦੌਰਾਨ ਉਸ ਦੀ ਭਾਬੀ ਐਕਟਿਵਾ ਲੈ ਕੇ ਆਈ ਸੀ ਤੇ ਜਦੋਂ ਵਾਪਸ ਜਾਣ ਲੱਗੀ ਤਾਂ ਉਸ ਦੀ ਐਕਟਿਵਾ ਚੋਰੀ ਹੋ ਚੁੱਕੀ ਸੀ, ਜਿਸ ਬਾਬਤ ਉਹਨਾਂ ਫਗਵਾੜਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਇਸ ਤਰ੍ਹਾਂ ਜੀ, ਜਠੇਰੇ ਦੁੱਗਲਾਂ ਦਾ ਪ੍ਰੋਗਰਾਮ ਚੱਲ ਰਿਹਾ ਸੀ ਮੇਲਾ, ਉਹਦੇ ਸੰਬੰਧ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਕਮੇਟੀ ਮੈਂਬਰ ਇਨਵਾਈਟ ਵੀ ਕਰਕੇ ਆਏ ਹਾਂ ਤੇ ਮੇਲਾ ਬਹੁਤ ਭਾਰਾ ਹੁੰਦਾ, ਉੱਥੇ ਥੋੜ੍ਹੀ ਜਿਹੀ ਆਪਣੇ ਫੋਰਸ ਭੇਜ ਦਿਓ ਤਾਂ ਕਿ ਕਿਸੇ ਕਿਸਮ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਪਰ ਮੇਰੇ ਹੀ ਪਰਿਵਾਰ ਦੀ ਐਕਟਿਵਾ ਜਿਹੜੀ ਕਿ ਇੱਥੋਂ ਸਾਢੇ ਗਿਆਰਾਂ ਵਜੇ ਮੇਰੀ ਭਾਬੀ ਨੇ ਆ ਕੇ ਖੜ੍ਹੀ ਕੀਤੀ ਤੇ ਉਹ ਚੋਰੀ ਹੋ ਗਈ। ਉਹਦੀ ਸੀਸੀਟੀਵੀ ਫੁਟੇਜ ਜਿਹੜੀ ਆ ਪ੍ਰਸ਼ਾਸਨ ਨੂੰ ਬਿਲਕੁਲ ਕਲੀਅਰ ਦਿਖਾਲੀ ਗਈ ਆ ਤੇ ਅਸੀਂ ਪ੍ਰਸ਼ਾਸਨ ਤੋਂ ਹੁਣ ਮੰਗ ਕਰਦੇ ਹਾਂ ਵੀ ਇੱਦਾਂ ਦੀਆਂ ਅਣਸੁਖਾਵੀਆਂ ਘਟਨਾ ਨੂੰ ਰੋਕਣ ਵਾਸਤੇ ਥੋੜ੍ਹਾ ਸਤਰਕ ਹੋਣ।
ਸਰ, ਮਾਡਲ ਕਿਹੜਾ ਵਾ ਅਤੇ ਰੰਗ ਕਿਹੜਾ ਵਾ ਐਕਟਿਵਾ ਦਾ?
ਸਿਲਵਰ ਗ੍ਰੇ ਕਲਰ ਆ, ਮਾਡਲ ਦੋ ਹਜ਼ਾਰ ਪੰਦਰਾਂ।
ਸਰ, ਕੋਈ ਨੰਬਰ ਵਗੈਰਾ ਹੈ ਗੱਡੀ?
ਹਾਂਜੀ, ਪੀ ਬੀ ਜ਼ੀਰੋ ਨੌ ਪੀ ਚੌਂਹਠ ਅਠਾਰਾਂ।
ਅਤੇ ਸਰ, ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕਰਤੀ ਜੀ।
ਪੁਲਿਸ ਆਈ ਸੀ?
ਸਤਨਾਮਪੁਰਾ ਪੁਲਿਸ ਨੂੰ ਦੱਸਿਆ, ਉਹ ਆਏ ਸੀ ਜਸਪਾਲ ਸਿੰਘ ਹੋਣੀ, ਉਹਨਾਂ ਨੂੰ ਸਾਰੀ ਕਾਰਵਾਈ ਦੱਸ ਦਿੱਤੀ ਅਸੀਂ।
ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਥਾਣਾ ਸਤਨਾਮਪੁਰਾ ਦੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਆਲੇ ਦੁਆਲੇ ਲੱਗੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਤੇ ਜਲਦ ਹੀ ਚੋਰ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇਹ ਅੱਜ ਹਦੀਆਬਾਦ ਆਏ ਆ ਤੋਂ?
ਮਾਮਲਾ ਇੱਦਾਂ ਜੀ, ਉਵੇ ਭਾਰਦਵਾਜ ਇੱਥੇ ਹਦੀਆ ਵਾਸੀ ਹਦੀਆਬਾਦ ਨਾ ਐਪਲੀਕੇਸ਼ਨ ਦੇਣ ਆਇਆ ਸੀਗਾ ਵੀ ਸਾਡੇ ਉੱਥੇ ਐਕਟਿਵਾ ਚੋਰੀ ਹੋ ਗਈ ਆ।
ਅਤੇ ਜਿਸ ਦੇ ਸੰਬੰਧ ਅਸੀਂ ਇੱਥੇ ਹੁਣ ਆਏ ਹਾਂ। ਇਹਨਾਂ ਦੇ ਦੁੱਗਲ ਪਰਿਵਾਰ ਵੱਲੋਂ ਉਹਨਾਂ ਦਾ ਚੱਲਿਆ ਜਠੇਰਿਆਂ ਦਾ ਪ੍ਰੋਗਰਾਮ, ਉੱਥੇ ਕੋਈ ਸਾਢੇ ਕੁ ਗਿਆਰਾਂ ਵਜੇ ਇਹਨਾਂ ਨੇ ਐਕਟਿਵਾ ਲਈ ਸੀਗੀ, ਕੋਈ ਚੋਰ ਲੈ ਗਿਆ ਉੱਥੋਂ ਚੋਰੀ ਕਰਕੇ।
ਸਰ, ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਹਾਂ, ਸੀ ਸੀ ਕੈਮਰੇ 'ਚ ਆ ਗਏ, ਉਹਦਾ ਚਿਹਰਾ ਆ ਗਿਆ। ਬਾਕੀ ਟਰੇਸ ਕਰਦੇ ਆ ਜੀ ਪੱਕੀ ਕਿੱਥੇ ਤੱਕ ਉਹ ਜਾਂਦੇ ਆ।
ਕਿੱਥੋਂ ਚੱਕ ਹੋਈ ਹੈ ਜੀ ਇਹ?
ਹਾਂਜੀ।
ਕਿੱਥੋਂ ਚੱਕ ਹੋਈ ਮੈਂ ਕਿਹਾ?
ਇਹ ਹਦੀਆਬਾਦ ਤੋਂ ਚੱਕ ਹੋਈ ਹੈ ਜੀ।
ਕੀ ਕਾਰਵਾਈ ਵਗੈਰਾ ਕਰ?
ਕਾਰਵਾਈ ਹੁਣ ਦੇਖਦੇ ਹਾਂ, ਪਹਿਲਾਂ ਸੀ ਸੀ ਕੈਮਰੇ ਚੈੱਕ ਕਰਦੇ ਹਾਂ, ਬਾਕੀ ਟਰੇਸ ਕਰਦੇ ਹਾਂ, ਉਸ ਹਿਸਾਬ ਨਾਲ ਫਿਰ ਕਾਰਵਾਈ ਕਰਦੇ ਹਾਂ ਜੀ ਆਪਾਂ।